ਦੋਸਤੋ, ਸਭ ਤੋਂ ਪਹਿਲਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਤੁਹਾਡਾ ਸ਼ੇਅਰ ਦਾ ਬਟਨ ਜਿਹੜਾ ਹੈ ਇਸ ਮਾਤਾ ਨੂੰ ਸਿਰ ਤੇ ਜਿਹੜਾ ਛੱਤ ਦੁਬਾਰੇ ਵਿਖਾ ਸਕਦਾ, ਕਿਉਂਕਿ ਜੇਕਰ ਤੁਸੀਂ ਸ਼ੇਅਰ ਕਰਦੇ ਹੋ ਤਾਂ ਉਹਨਾਂ ਸਮਾਜ ਸੇਵੀਆਂ, ਉਹਨਾਂ ਸਮਾਜ ਸੇਵੀ ਸੰਸਥਾਵਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚੂਗੀ ਜਿਹੜੇ ਇਸ ਮਾਤਾ ਦਾ ਤੇ ਉਹਦੇ ਪਰਿਵਾਰ ਦਾ ਜਿਹੜਾ ਸਹਾਰਾ ਬਣ ਸਕੇ।
ਕੁਛ ਨਹੀਂ ਚਾਹੀਦਾ ਸਾਡੇ ਤਾਂ, ਛੱਤਾਂ ਪਵਾ ਦੇ ਬਸ। ਛੱਤਾਂ ਥੱਲੇ ਬਹਿੰਦੇ ਹੋ ਜਾਈਏ, ਖਿਆਈਆਂ ਭੁੱਖ ਤੇ ਤਾਂ ਬੇਟੇ ਨਿਕਲ ਜਾਂਦੀ ਹੈ, ਐਡੇ ਕੰਮ ਨਹੀਂ ਨਿਕਲਦੇ।
ਡਰ ਲੱਗੀ ਜਾਂਦਾ ਜੇ ਹੁਣ ਦੱਸੀ ਜਾਂਦੇ, ਕਹਿੰਦੇ ਸੋਲਾਂ ਤਰੀਕ ਨੂੰ ਤੂਫਾਨ ਆਉਣਾ ਤੇ ਜਾਣਾ ਐ ਕਰੀ ਜਾਂਦੇ ਪੁੱਤਰ ਪੁੱਤਰ। ਹੁਣ ਗੁੜੀਆ ਆਈ ਹੋਈ ਆ ਕੰਮ ਵਾਸਤੇ, ਉਹਨੂੰ ਕਿਹਾ ਤੂੰ ਆਪਦੇ ਜਵਾਕ ਲੈ ਕੇ ਜਾ, ਸਾਡੇ ਨਾਲ ਤੇ ਜਿਹੜਾ ਬਣੂ ਦੇਖੀ ਜਾਊ।
ਵੇਲਣੀ ਬੰਦ ਕਰਤੀ, ਮੁੜ ਕੇ ਮੇਰੇ ਆ ਖੂਨ ਖਾਨ ਵਗੈਰਾ ਸਾਰਾ ਨਿਕਲ ਗਿਆ, ਮਾੜੀਆਂ ਮਾੜੀਆਂ ਉਂਗਲਾਂ ਆ ਗਈਆਂ ਵਿੱਚ ਤੇ ਡਾਕਟਰ ਨੇ ਫਿਰ ਵੱਢਤੀਆਂ ਇੱਥੋਂ।
ਕੱਲੀ ਕਮਾਉਣ ਵਾਲੀਆਂ, ਇੱਕ ਪੁੱਤ ਹੈ ਉਹਨੂੰ ਗਠੀਆ ਵਾ ਹੈ, ਨੌ ਹੈ ਉਹਨੂੰ ਅਧਰੰਗ ਹੈ, ਤੇ ਇੱਕ ਜਿਹੜਾ ਪੋਤਾ ਕਮਾਉਣ ਜੋਗਾ ਸੀ ਉਹ ਜਦੋਂ ਦਿਹਾੜੀ ਗਿਆ ਤਾਂ ਉੱਥੇ ਕੋਈ ਪੈਰ ਤੇ ਸੱਟ ਲੱਗ ਗਈ। ਅੱਜ ਪੰਦਰਾਂ ਵੀਹ ਦਿਨ ਹੋ ਗਏ ਉਹ ਵੀ ਮੰਜੇ ਤੇ ਪਿਆ ਹੈ। ਇਸ ਵਾਰ ਘੱਗਰ ਦੇ ਪਾਣੀ ਦੀ ਮਾਰ ਤੋਂ ਚਾਹੇ ਲੋਕ ਬਚ ਗਏ ਆ, ਪਰ ਅਸਮਾਨੀ ਆਫਤ ਨੇ ਲੱਖਾਂ ਹੀ ਘਰ ਜਿਹੜੇ ਆ ਉਹ ਬਰਬਾਦ ਕਰ ਦਿੱਤੇ ਆ ਜੀ। ਅੱਜ ਅਸੀਂ ਸਰਦੂਲਗੜ੍ਹ ਦੇ ਪੰਜ ਨੰਬਰ ਵਾਰਡ ਦੇ ਵਿੱਚ ਖੜੇ ਆ, ਜਿੱਥੇ ਤੁਹਾਨੂੰ ਵਿਖਾਵਾਂਗੇ ਕਿ ਇੱਕ ਘਰ ਇੱਦਾਂ ਨੁਕਸਾਨਿਆ ਗਿਆ। ਇੱਕ ਮਕਾਨ ਸੀ, ਉਹਦੇ ਵਿੱਚ ਇੱਕ ਕਮਰਾ ਤੇ ਅੱਗੇ ਬਰਾਂਡਾ। ਕਮਰਾ ਜਿਹੜਾ ਹੈ ਉਹਦੀ ਛੱਤ ਡਿੱਗ ਚੁੱਕੀ ਹੈ, ਬਰਾਂਡੇ ਦੀ ਹਾਲਤ ਖਸਤਾ ਹੈ, ਤੇ ਘਰ ਦੀ ਹਾਲਤ ਵਿਖਾਈਏ ਤਾਂ ਤੁਸੀਂ ਦੇਖ ਸਕਦੇ ਹੋ ਇਸ ਟਾਈਮ ਇੱਕ ਤੰਬੂ ਵਰਗਾ ਅ, ਇੱਕ ਸਟਰਕਚਰ ਇਹਨਾਂ ਨੇ ਬਣਾਇਆ ਹੋਇਆ ਤੇ ਉੱਥੇ ਇਹ ਸਾਰਾ ਪਰਿਵਾਰ ਗੁਜ਼ਾਰਾ ਕਰ ਰਿਹਾ। ਕੀ ਹਾਲਾਤ ਨੇ, ਇੱਕ ਵਾਰ ਮਾਤਾ ਨਾਲ ਗੱਲਬਾਤ ਵੀ ਕਰਾਂਗੇ ਅਸੀਂ। ਸਭ ਤੋਂ ਪਹਿਲਾਂ ਵਿਖਾਈਏ ਇੱਧਰ ਜਿਹੜਾ ਇਹ ਘਰ ਦਾ ਸਮਾਨ, ਇੱਧਰ ਪੇਟੀ ਪਈ ਹੈ, ਇੱਧਰ ਕੁਛ ਕੁ ਮੰਜੇ ਆ, ਉਹ ਬੈੱਡ ਜਿਹੜਾ ਟੁੱਟਿਆ ਹੋਇਆ ਤੇ ਦੋ ਮੰਜੇ ਇੱਧਰ ਜੋੜ ਕੇ ਤੇ ਇਹਦੇ ਨਾਲ ਹੀ ਦੇਖ ਸਕਦੇ ਹੋ ਪੌੜੀਆਂ ਦੇ ਉੱਤੇ ਇੱਟਾਂ ਵਗੈਰਾ ਰੱਖ ਕੇ, ਤਰਪਾਲ ਪਾ ਕੇ ਇੱਕ ਤੰਬੂ ਬਣਾ ਕੇ ਉਹਦਾ ਸਹਾਰਾ ਲਿਆ ਹੋਇਆ। ਤੇ ਇੱਥੇ ਮਾਤਾ ਜਿਹੜੇ ਆ, ਮਾਤਾ ਨਾਲ ਇੱਕ ਵਾਰੀ ਗੱਲ ਕਰਦੇ ਆ। ਮਾਤਾ, ਕੀ ਕੰਮ ਧੰਦਾ ਕਰਦੇ ਹੋ?
ਕੰਮ ਧੰਦਾ ਬਸ ਆਹੀ ਘਰਾਂ ਦੇ ਕੰਮ ਕਰਦੀਆਂ ਜਾਂ ਵਿਆਹਾਂ ਬੂਹਾਂ 'ਚ ਬੁੜੀਆਂ ਨੂੰ ਲੈ ਕੇ ਰੋਟੀਆਂ ਪਕਾਉਣ ਵਗ ਜਾਂਦੀ ਹਾਂ।
ਹੂੰ।
ਮਾੜਾ ਮੋਟਾ ਐਂ ਗੁਜ਼ਾਰਾ ਹੋ ਹੀ ਜਾਂਦਾ।
ਮਾਤਾ, ਕਮਾਉਣ ਵਾਲਾ ਹੋਰ ਕੌਣ ਕੌਣ ਹੈ?
ਕੌਣ ਆ? ਮੇਰਾ ਮੁੰਡਾ ਹੈ ਬਸ ਮਾੜਾ ਮੋਟਾ ਜਿਹਾ, ਉਹ ਵੀ ਰੰਗ ਵਗੈਰੇ ਦਾ ਕੰਮ ਕਰਦਾ ਹੈ।
ਹੂੰ।
ਅੱਜ ਉਹ ਗਿਆ ਦਵਾਈ ਲੈਣ।
ਕੀ ਕਾਹਦੀ ਦਵਾਈ, ਕੀ ਹੋਇਆ ਉਹਨੂੰ?
ਦਵਾਈ ਉਹਨੂੰ ਗਠੀਆ ਵਾਏਗੀ।
ਅੱਛਾ।
ਗਠੀਆ ਪਾਇਆ।
ਤੇ ਤੁਸੀਂ ਨੌ ਵੀ ਕਹਿ ਰਹੇ ਸੀ ਕੁਝ ਬਿਮਾਰ ਆ ਹਨਾ?
ਬਿਮਾਰ, ਹਾਂ, ਦਰੰਗ ਹੈ ਉਹਨੂੰ, ਤਿੰਨ ਸਾਲ ਹੋ ਗਏ ਉਹਨੂੰ ਦਰੰਗ ਨੂੰ।
ਅੱਛਾ।
ਮੁੰਡਾ ਫੱਟੇ ਤੋਂ ਡਿੱਗ ਗਿਆ ਗਰਮੀ ਦੇ ਵਿੱਚ, ਕਾਲਾ ਪੀਲੀਆ ਹੋ ਗਿਆ ਜਦੋਂ ਜਾਂਦੇ ਹੁੰਦੇ ਸੀਗੇ ਪਲਾਂਥਾਂ ਦੇ ਵਿੱਚ ਕੰਮ ਕਰਨ।
ਅੱਛਾ, ਪੋਤਾ ਜਿਹੜਾ ਉਹ ਪਿਆ ਹੋਇਆ।
ਹਾਂ, ਪਿਆ ਹੋਇਆ, ਪੋਤਾ ਹੈ ਉਹ ਮੇਰਾ।
ਹੂੰ।
ਹਾਂ, ਇਹ ਗੱਲ ਹੋ ਗਈ।
ਮਤਲਬ ਕਮਾਉਣ ਵਾਲਾ ਹੁਣ ਕੋਈ ਵੀ ਨਹੀਂ ਰਿਹਾ।
ਕੋਈ ਨਹੀਂ ਬੇਟੇ, ਅਸੀਂ ਆ ਮਾਂ ਪੁੱਤ। ਉਹ ਵੀ ਜੇ ਕੋਈ ਦਿਹਾੜੀ ਮੇਰੀ ਲੱਗ ਜਾਂਦੀ ਨਹੀਂ, ਫਿਰ ਮੈਂ ਤਾਂ ਇਹਨਾਂ ਨੂੰ ਸਾਂਭਦੀ ਹਾਂ।
ਅੱਛਾ, ਮੈਂ ਤਾਂ ਅ, ਅ, ਤੁਸੀਂ ਜਦੋਂ ਇਹ ਮਕਾਨ ਮੀਂਹ ਪਿਆ ਆ ਉਦੋਂ ਡਿੱਗਿਆ ਹੈ?
ਹਾਂ, ਉਦੋਂ ਡਿੱਗਿਆ ਜੀ, ਉਦੋਂ ਡਿੱਗਿਆ।
ਤੇ ਕਿਵੇਂ ਤੁਹਾਨੂੰ ਪਤਾ ਲੱਗ ਗਿਆ ਸੀ?
ਪਤਾ ਤਾਂ ਸਾਨੂੰ ਲੱਗ ਗਿਆ ਸੀ ਜਦੋਂ ਲਿਆਓ ਡਿੱਗਣ ਲੱਗ ਗਏ ਉਦੋਂ।
ਹੂੰ ਹੂੰ
ਫਿਰ ਆ ਜਵਾਕਾਂ ਨੇ ਪੇਟੀ ਬਾਹਰ ਕੱਢਤੀ, ਬਾਹਰਲੇ ਮੁੰਡਿਆਂ ਨੇ ਆ ਕੇ ਉਹ ਦੂਜਾ ਵੀ ਬੈੱਡ ਵਗੈਰਾ ਕੱਢਤੇ ਬਾਹਰ ਪਹਿਲਾਂ ਆ।
ਹੂੰ ਹੂੰ
ਮੁੜ ਕੇ ਫਿਰ ਕੋਈ ਚੈਨਲ ਤੋਂ ਆਹ ਆਇਆ ਗਾ ਕਾਗਜ਼, ਫਿਰ ਉਹ ਸਾਨੂੰ ਦੇ ਕੇ ਗਏ, ਮੁੰਡੇ ਦੇ ਸਹੁਰੇ ਦੇ ਕੇ ਗਏ ਕਾਗਜ਼।
ਹੂੰ
ਕੁਛ ਨਹੀਂ ਚਾਹੀਦਾ ਸਾਡੇ ਤਾਂ ਛੱਤਾਂ ਪਵਾ ਦੇ ਬਸ।
ਅੱਛਾ।
ਛੱਤਾਂ ਥੱਲੇ ਬਹਿੰਦੇ ਹੋ ਜੀਏ, ਖਿਆਈਆਂ ਭੁੱਖ ਤੇ ਤਾਂ ਬੇਟੇ ਨਿਕਲ ਜਾਂਦੀ ਹੈ, ਐਡੇ ਕੰਮ ਨਹੀਂ ਨਿਕਲਦੇ।
ਮੈਂ ਤਾਂ ਕੀ ਹੋਇਆ ਤੁਸੀਂ ਆ ਉਂਗਲਾਂ ਕਿਵੇਂ?
ਇਹ ਤਾਂ ਉਂਗਲਾਂ ਮੈਂ ਰੂੰ ਵਾਲੀ ਬੇਲਣੀ ਦੇ ਵਿੱਚ ਜਾਂਦੀ ਹੁੰਦੀ ਸੀ ਕੰਮ ਤੇ, ਤੇ ਜਾ ਕੇ ਨਾ ਰੁੱਗ ਸਿੱਟ ਕੇ ਤੇ ਐਂ ਹੱਥ ਲਾ ਲਿਆ, ਐਂ ਕਰਕੇ ਹੱਥ ਠਰ ਗਏ ਸਿਆਲ ਦੇ ਮਹੀਨੇ 'ਚ, ਤੇ ਉਹ ਨਹੀਂ ਪਤਾ ਲੱਗਿਆ।
ਹੂੰ ਹੂੰ
ਉਹ ਤਾਂ ਹੁਣ ਸੀਗੇ ਐਂ ਹੱਥ ਲਾ ਕੇ ਤੇ ਮੈਂ ਐਂ ਕੱਢ ਲਈ, ਨਾਲ ਦੀਆਂ ਬੁੜੀਆਂ ਨੇ ਕੱਢਤੀ, ਉਹਨੂੰ ਬੇਲਣੀ ਬੰਦ ਕਰਤੀ।
ਹੂੰ
ਮੁੜ ਕੇ ਮੇਰੇ ਆ ਖੂਨ ਖਾਨ ਵਗੈਰਾ ਸਾਰਾ ਨਿਕਲ ਗਿਆ, ਮਾੜੀਆਂ ਮਾੜੀਆਂ ਉਂਗਲਾਂ ਆ ਗਈਆਂ ਵਿੱਚ, ਤੇ ਡਾਕਟਰ ਨੇ ਫਿਰ ਵੱਢਤੀਆਂ ਇੱਥੋਂ, ਇੰਝ ਕੀਤਾ।
ਤੇ ਆ ਆ ਤੁਸੀਂ ਆ ਆ ਕਿਵੇਂ ਆ ਗਿੱਟ?
ਇਹ ਮੈਂ ਡਿੱਗ ਗਈ ਸੀ, ਡਿੱਗ ਗਈ ਸੀ।
ਹਾਂ,
ਪਹਿਲਾਂ ਮੀਂਹ ਪਿਆ ਸੀ ਪਿਛਲੇ ਸਾਲ, ਉਹ ਜਦੋਂ ਪਿਛਲੇ ਸਾਲ ਨਾਲੀ ਆਈ ਹੈ, ਉੱਥੇ ਬੰਨੇ ਤੇ ਡਿੱਗ ਗਈ ਸੀ, ਉਦੋਂ ਟੁੱਟਿਆ ਬੇਟੇ।
ਅੱਛਾ। ਅੱਛਾ, ਮੈਂ ਤਾਂ ਇੰਨਾ ਕੁਛ ਹੁੰਦਿਆਂ ਹੋਇਆਂ ਤਾਂ ਵੀ ਦਿਹਾੜੀ ਕਰਦੇ ਹੋ?
ਇਹ ਤਾਂ ਵੀ ਕਰਦੇ, ਫਿਰ ਕਰੀਏ ਕੀ ਬੇਟੇ, ਟਾਈਮ ਪਾਸ ਤਾਂ ਕਰਨਾ ਹੀ ਹੈ।
ਹੂੰ
ਕੀ ਕਰੀਏ, ਕਿੱਥੇ ਜਾਈਏ ਹੈਂ?
ਮੈਂ ਤਾਂ ਕੋਈ ਸਮਾਜ ਸੇਵੀ ਨਹੀਂ ਆਇਆ ਵੀ ਤੁਹਾਡਾ ਘਰ ਪਵਾ ਦਈਏ ਇੱਕ ਤੁਹਾਡੇ ਛੱਤ?
ਨਾ ਨਾ, ਕੋਈ ਨਹੀਂ ਆਇਆ ਇੱਥੇ, ਕੋਈ ਵੀ ਨਹੀਂ ਆਇਆ, ਕੋਈ ਨਹੀਂ ਆਇਆ।
ਹੂੰ
ਐਵੇਂ ਮੈਂ ਹੁਣ ਝੂਠ ਬੋਲੀ ਜਾਵਾਂ ਬੇਟੇ, ਝੂਠ ਬੋਲੇ 'ਚ ਕੋਈ ਫਾਇਦਾ ਨਹੀਂ ਗਾ।
ਹੂੰ
ਸਮਾਂ ਐਡਾ ਮਨ ਔਖਾ ਹੁੰਦਾ ਜਿੰਨਾ ਵੀ ਕਹੇ ਦੇ।
ਹੂੰ
ਲੋਕਾਂ ਦੀਆਂ ਹਵੇਲੀਆਂ ਨੇ, ਅਸੀਂ ਵੀ ਹਵੇਲੀਆਂ ਦੇ ਵਿੱਚ। ਜਦੋਂ ਤੇਰਾ ਅੰਕਲ ਜਿਉਂਦਾ ਸੀ ਉਦੋਂ ਲਈਆਂ ਸੀ ਮੌਜਾਂ, ਹੁਣ ਤਾਂ ਗਲੀਆਂ ਦਾ ਕੱਖ ਹੈਗੇ।
ਹੂੰ
ਕੋਈ ਤਾਂ ਵੀ ਹੁਣ ਤਾਂ ਗਲੀਆਂ ਦੇ ਕੱਖ ਹੈ। ਕਿਉਂ ਨੂੰਹ ਪੈ ਗਈ, ਪੋਤਾ ਪੈ ਗਿਆ, ਪੁੱਤ ਨੂੰ ਗਠੀਆ ਵਾਹ ਹੋ ਗਈ।
ਹੂੰ
ਮੇਰੇ ਮੁੰਡੇ ਨੂੰ ਤਾਂ ਗਠੀਆ ਵਾਹ ਹੋਈ ਨੂੰ ਪੰਦਰਾਂ ਸੋਲਾਂ ਸਾਲ ਹੋ ਗਏ। ਬਸ ਦਵਾਈ ਲੈ ਲੈਂਦਾ ਜਵਾਕ, ਵਗ ਜਾਂਦਾ, ਦਵਾਈ ਲੈ ਲੈ ਲੈਂਦਾ, ਵਗ ਜਾਂਦਾ। ਜਮੀ ਪਤਲੀਆਂ ਪਤਲੀਆਂ ਬਾਹਾਂ ਹੋ ਗਈਆਂ, ਜੇ ਹੁੰਦਾ ਤਾਂ ਤੂੰ ਦੇਖਦਾ।
ਹੂੰ।
ਬਸ ਰੰਗ ਰੁੰਗ।
ਮੈਂ ਤਾਂ ਹੁਣ ਅ, ਡਰ ਨਹੀਂ ਲੱਗਦਾ ਜੀ ਅੱਜ ਫੇਰ ਮੀਂਹ ਆ ਗਿਆ?
ਡਰ ਲੱਗਦਾ, ਡਰ ਲੱਗਦਾ ਡਰ, ਕੀ ਕਰੀਏ ਫਿਰ।
ਮੀਂਹ ਆ ਗਿਆ।
ਉੱਦੇ ਹੁਣ ਜਿੱਦੇ ਦਾ ਮੀਂਹ ਪਿਆ ਉਦੋਂ ਦਾ ਇੱਥੇ ਡਾਹ ਲੈਂਦੇ ਹਾਂ ਮੰਜੇ ਦੋ, ਉੱਥੇ ਡਾਹ ਲੈਂਦੇ ਹਾਂ।
ਹੂੰ
ਉਹ ਨੂੰਹ ਤਾਂ ਉੱਥੇ ਹੀ ਵਿੱਚ ਪਈ ਰਹਿੰਦੀ ਆ, ਜਾਂ ਕਿਤੇ ਬਹਿ ਗਈ ਪੈ ਗਈ ਬਸ ਮਾੜਾ ਮੋਟਾ। ਇਹ ਤਾਂ ਹੁਣ ਕਰਨ ਜੋਗੀ ਕੁਛ ਹੈ ਹੀ ਨਹੀਂ ਆ, ਤਾਂ ਕੁੜੀ ਨੂੰ ਲੈ ਆਉਂਦੇ ਹਾਂ ਅਸੀਂ ਮਹੀਨਾ ਵੀਹ ਦਿਨ। ਚੱਲ ਮੇਰੇ ਨਾਲ ਕੱਪੜਾ ਲੀੜਾ, ਹੁਣ ਮੀਂਹ ਆ ਗਿਆ ਸੀ ਤੇ ਐਂ ਕਰਕੇ ਵੀ ਹੁਣ ਬੱਚੇ ਆਉਣਗੇ, ਪ੍ਰਾਹੁਣਾ ਰੋਜ਼ ਲੜਦਾ ਵੀ ਛੱਡ ਕੇ ਜਾਓ, ਛੱਡ ਕੇ। ਹੁਣ ਛੱਡ ਕੇ ਆਵਾਂਗੇ, ਜਾਂ ਕਿਸੇ ਦਿਨ ਮੈਂ ਜਾਊਂਗੀ ਜਾਂ ਇਹਦਾ ਡੈਡੀ ਛੱਡ ਕੇ ਆਊਗਾ।
ਹੂੰ ਤੇ ਉਸ ਤੋਂ ਬਾਅਦ ਫਿਰ ਕੰਮ ਕਾਰ ਕੌਣ?
ਕੰਮ ਫਿਰ ਆਪ ਕਰਕੇ ਜਾਇਆ ਕਰੂੰਗੀ ਬੇਟੇ, ਕੰਮ ਕਰਕੇ ਫੇਰ ਹੀ ਜਾਇਆ ਕਰੂੰਗੀ ਕੰਮ ਤੇ ਮੈਂ।
ਹੂੰ ਹੂੰ।
ਕਰੀਏ ਕੀ ਫਿਰ ਹੁਣ, ਕਿੱਧਰ ਡਿੱਗ ਗਏ, ਮਰਿਆ ਤਾਂ ਜਾਂਦਾ ਨਾ, ਭੁੱਖੇ ਬਿਠਾਏ ਜਾਂਦੇ ਨੇ।
ਕੱਲੀ ਕਮਾਉਣ ਵਾਲੀ ਆ, ਇੱਕ ਪੁੱਤ ਹੈ ਉਹਨੂੰ ਗਠੀਆ ਵਾ ਹੈ, ਨੌ ਹੈ ਉਹਨੂੰ ਅਧਰੰਗ ਹੈ, ਤੇ ਇੱਕ ਜਿਹੜਾ ਪੋਤਾ ਕਮਾਉਣ ਜੋਗਾ ਸੀ ਉਹ ਜਦੋਂ ਦਿਹਾੜੀ ਗਿਆ ਤਾਂ ਉੱਥੇ ਕੋਈ ਪੈਰ ਤੇ ਸੱਟ ਲੱਗ ਗਈ। ਅੱਜ ਪੰਦਰਾਂ ਵੀਹ ਦਿਨ ਹੋ ਗਏ ਉਹ ਵੀ ਮੰਜੇ ਤੇ ਪਿਆ ਹੈ। ਕਿੰਨਾ ਟਾਈਮ ਹੋ ਗਿਆ ਅਧਰੰਗ ਨੂੰ?
ਦੋ ਸਾਲ।
ਦੋ ਸਾਲ ਹੋ ਗਏ। ਤੇ ਹੁਣ ਕੰਮ ਕਾਰ ਜਮਾ ਹੀ ਨਹੀਂ ਹੁੰਦਾ?
ਨਹੀਂ ਵੀ ਰੋਟੀਆਂ ਰੂਟੀਆਂ ਦਾ ਕੰਮ ਕਰਦੀ ਸੀ, ਹੁਣ ਨਹੀਂ ਹੁੰਦਾ ਇੰਨਾ।
ਅੱਛਾ, ਰੋਟੀਆਂ ਪਕਾਉਣ ਦਾ ਕੰਮ ਕਰਦੇ ਸੀ ਤੇ ਹੁਣ ਫਿਰ ਤੋਰਾ ਫੇਰਾ?
ਐਂ ਮਾੜਾ ਮੋਟਾ ਕਰ ਲੈਂਦੀ ਹਾਂ, ਬਾਹਲੀ ਬਾਟ ਨਹੀਂ ਜਾ ਸਕਦੀ।
ਅੱਛਾ, ਕੰਮ ਨਹੀਂ ਹੁੰਦਾ। ਤੇ ਹੁਣ ਕੋਈ ਕਮਾਈ ਦਾ ਸਾਧਨ ਕੁਛ ਵੀ ਨਹੀਂ?
ਨਹੀਂ ਹੈਗਾ ਜੀ, ਘਰ ਵਾਲੇ ਨੂੰ ਗਠੀਆ ਵਾ, ਮੁੰਡਾ ਸੀ ਐ ਹੋ ਗਿਆ।
ਹੂੰ। ਤੇ ਕਦੀ ਇਹ ਨਹੀਂ ਦਿਲ ਦੇ ਵਿੱਚ ਆਉਂਦਾ ਵੀ ਅਸੀਂ ਛੇਤੀ ਠੀਕ ਹੋਈਏ, ਕਮਾਈ ਕਰੀਏ ਕੋਈ?
ਮੈਂ ਕਹਿੰਦੀ ਹਾਂ ਖੁਦ ਮੈਨੂੰ ਕਰਦੇ ਰੱਬ, ਚੱਲ ਮੈਂ ਹੀ ਕਰ ਲੂੰਗੀ।
ਹੂੰ। ਤੇ ਅੱਜ ਜਿੱਦਣ ਇਹ ਮਕਾਨ ਡਿੱਗਿਆ, ਇਹਦੇ ਨਾਲ ਕੋਈ ਹੋਰ ਜ- ਨੁਕਸਾਨ ਤਾਂ ਨਹੀਂ, ਕੋਈ ਸੱਟ ਫੇਟ ਤਾਂ ਨਹੀਂ ਲੱਗੀ?
ਦਵਾਈ ਬੂਟੀ ਖਾਣੀ। ਨੁਕਸਾਨ ਜਦੋਂ ਵੀ ਲੋੜ ਡਿੱਗਣ ਲੱਗ ਗਏ, ਇੱਥੋਂ ਡਿੱਗਿਆ ਪਹਿਲਾਂ, ਫਿਰ ਉਹ ਡਿੱਗਣ ਲੱਗ ਗਏ।
ਹੂੰ।
ਮੈਂ ਬਾਹਰੋਂ ਮੁੰਡਿਆਂ ਨੂੰ ਆਖਿਆ, ਮੈਂ ਕਿਹਾ ਸਮਾਨ ਕਢਾ ਲੈਂਦੇ ਹਾਂ ਵੀ ਚੱਲ ਆਪਾਂ ਤੋਂ ਬਣਨਾ ਨਹੀਂ, ਫਰਿੱਜ ਕੂਲਰ ਸਾਡੇ ਕੁਛ ਨਹੀਂ ਹੈਗਾ, ਬਸ ਆਹੀ ਕੁਛ ਆ।
ਹੂੰ।
ਵੀ ਚੱਲ ਇਹ ਵੀ ਨਾ ਟੁੱਟੇ ਫੁੱਟੇ, ਆਪਾਂ ਤੋਂ ਬਣਨਾ ਨਹੀਂ ਹੈਗਾ ਮੁੜ ਕੇ, ਦਿਹਾੜੀਦਾਰ ਬੰਦੇ ਆ।
ਹੂੰ।
ਮੈਂ ਮੁੜ ਕੇ ਮੁੰਡਿਆਂ ਨੂੰ ਲਾ ਕੇ ਸਮਾਨ ਕਢਾਤਾ, ਉਹ ਬੈੱਡ ਨਹੀਂ ਨਿਕਲਿਆ ਸਾਥੋਂ, ਉਹ ਟੁੱਟ ਗਿਆ ਥੋੜ੍ਹਾ ਜਿਹਾ ਬੈੱਡ।
ਹੂੰ। ਤੇ ਐਵੇਂ ਆ ਗੁਜ਼ਾਰਾ ਕਿਵੇਂ ਹੁੰਦਾ ਇਸ?
ਇਹ ਮੇਰਾ ਭਰਾ ਗਾ ਪੇਕਿਆ ਚੈਨੇ ਵਾਲੇ ਭਰਾ ਨੇ ਭੇਜਿਆ ਸਾਰਾ ਕੁਛ, ਉਹ ਲਾ ਕੇ ਗਿਆ, ਉਹ ਲਾ ਕੇ ਵੀ ਆਪ ਹੀ ਗਿਆ।
ਹੂੰ। ਤੇ ਹੁਣ ਡਰ ਨਹੀਂ ਲੱਗਦਾ ਜੇ ਮੀਂਹ ਵੱਧ ਪੈ ਗਿਆ ਤਾਂ?
ਡਰ ਲੱਗੀ ਜਾਂਦਾ ਜੇ ਹੁਣ ਦੱਸੀ ਜਾਂਦੇ, ਕਹਿੰਦੇ ਸੋਲਾਂ ਤਰੀਕ ਨੂੰ ਤੂਫਾਨ ਆਉਣਾ ਤੇ ਜਾਣਾ ਐ ਕਰੀ ਜਾਂਦੇ ਪੁੱਤਰ ਪੁੱਤਰ। ਹੁਣ ਗੁੜੀਆ ਆਈ ਹੋਈ ਆ ਕੰਮ ਵਾਸਤੇ, ਉਹਨੂੰ ਕਿਹਾ ਤੂੰ ਆਪਦੇ ਜਵਾਕ ਲੈ ਕੇ ਜਾ ਸਾਡੇ ਨਾਲ ਤੇ ਜਿਹੜਾ ਬਣੂ ਦੇਖੀ ਜਾਊ।
ਭੈਣ, ਕੋਈ ਸਮਾਜ ਸੇਵੀ ਸੰਸਥਾ ਜਾਂ ਕੋਈ ਸਮਾਜ ਸੇਵੀ ਆਇਆ ਨਹੀਂ ਵੀ ਹਾਂ ਵੀ ਤੁਹਾਨੂੰ ਅਸੀਂ ਮਕਾਨ ਪਾ ਦਿੰਨੇ ਜਾਂ ਕੁਛ?
ਨਹੀਂ ਜੀ ਨਹੀਂ, ਕੋਈ ਨਹੀਂ ਆਇਆ। ਨਾ ਨਾ, ਕੋਈ ਨਹੀਂ ਆਇਆ ਜੀ, ਨਹੀਂ ਕੋਈ ਨਹੀਂ ਆਇਆ।
ਹੂੰ। ਤੁਸੀਂ ਕਿਸੇ ਨੂੰ ਦੱਸਿਆ ਨਹੀਂ ਜਾਂ ਵੈਸੇ ਹੀ ਨਹੀਂ ਪਤਾ ਲੱਗਾ?
ਪਤਾ ਤਾਂ ਸਾਰਿਆਂ ਨੂੰ ਹੈ ਜੀ, ਕੌਣ ਗਰੀਬ ਦੀ ਸੁਣਦਾ ਕੋਈ, ਇਹ ਤਾਂ ਤੁਹਾਨੂੰ ਵੀ ਪਤਾ, ਗਰੀਬ ਦੀ ਕੋਈ ਨਹੀਂ ਸੁਣਦਾ ਹੁੰਦਾ, ਪਤਾ ਸਾਰਿਆਂ ਨੂੰ ਆ।
ਹੂੰ। ਹੋ ਗਏ ਸੱਟ ਲੱਗੀ ਨੂੰ?
ਮੇਰੇ ਪੰਦਰਾਂ ਦਿਨ ਹੋ ਗਏ ਜੀ।
ਹੋਇਆ ਕੀ ਸੀ?
ਚਪੈਲ ਭਰਨ ਗਿਆ ਸੀ, ਉਹ ਗ੍ਰੇਟ ਖਿੱਚਦੇ ਸੀ, ਉਹ ਮੇਖ ਵੱਜੀ ਪੈਰ 'ਚ ਤੇ ਉਹ ਪੱਕ ਗਿਆ।
ਅੱਛਾ, ਉਦੋਂ ਬਾਅਦ ਪੱਕ ਗਿਆ, ਠੀਕ ਕਿਉਂ ਨਹੀਂ ਹੋ ਰਿਹਾ?
ਤੇ ਆ ਬੋਤਲਾਂ ਲਵਾਈ ਜਾਂਦੇ ਜੀ, ਉਹਦੇ ਨਾਲ ਕਿਰਾਂ ਫਰਕ ਆ, ਸੁੱਕਿਆ ਪਿਆ ਮਾੜਾ ਮੋਟਾ ਜ਼ਖਮ, ਉਹ ਵਾਹਵਾ ਡੂੰਘੀ ਵੱਜ ਗਈ ਤਾਂ ਕਿ ਉਹ ਹੌਲੀ ਹੌਲੀ ਸੁੱਕੂ ਡਾਕਟਰ ਕਹਿੰਦਾ।
ਦੁੱਖ ਜਿਹਾ ਨਹੀਂ ਹੁੰਦਾ ਵੀ ਜੇ ਸੱਟ ਨਾ ਲੱਗਦੀ ਤਾਂ ਮੈਂ ਕਮਾਉਣ ਜੋਗਾ ਹੁੰਦਾ?
ਹੁੰਦਾ ਤਾਂ ਹੈਗਾ ਜੀ, ਕੰਮ ਤੇ ਆਉਂਦੇ ਸੀ, ਅੱਜ ਪੰਦਰਾਂ ਦਿਨ ਹੋ ਗਏ ਬੈਠੇ ਨੂੰ।
ਹਾਲਾਤ ਬਹੁਤ ਬੱਤਰ ਨੇ ਇਸ ਪਰਿਵਾਰ ਦੇ। ਜੇਕਰ ਤੁਸੀਂ ਸੁਣਿਆ ਕਿ ਮੈਂ ਇਕੱਲੀ ਠੀਕ ਹੋ ਜਾ ਤਾਂ ਇਸ ਘਰ ਦਾ ਖਰਚਾ ਚਲਾਉਣ ਜੋਗੀ ਹੋ ਜਾ, ਤੇ ਉਧਰੋਂ ਜਿਹੜਾ ਪੁੱਤ ਹੈ ਉਹ ਵੀ ਕਹਿ ਰਿਹਾ ਕਿ ਜੇ ਮੈਂ ਠੀਕ ਹੁੰਦਾ ਤਾਂ ਸ਼ਾਇਦ ਅਸੀਂ ਕਮਰਾ ਜਿਹੜਾ ਉਹ ਦੁਬਾਰਾ ਖੜਾ ਕਰ ਲੈਂਦੇ, ਕਿਉਂਕਿ ਕਮਾਈ ਕਰ ਸਕਦੇ ਸੀ। ਦੋਸਤੋ, ਇਸ ਵੀਡੀਓ ਨੂੰ ਸਭ ਤੋਂ ਪਹਿਲਾਂ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਤੁਹਾਡਾ ਇੱਕ ਸ਼ੇਅਰ ਜਿਹੜਾ ਹੈ ਉਸ ਕਿਸੇ ਸਮਾਜ ਸੇਵੀ ਭੈਣ ਭਰਾ ਦੇ ਕੋਲ ਪਹੁੰਚਾ ਸਕਦਾ ਹੈ ਇਸ ਵੀਡੀਓ ਨੂੰ। ਤੇ ਨਾਲ ਹੀ ਜੇਕਰ ਤੁਸੀਂ ਵੀ ਇਸ ਪਰਿਵਾਰ ਦੀ ਹੈਲਪ ਕਰ ਸਕਦੇ ਹੋ, ਮੈਂ ਤਾਂ ਕਹਿੰਦਾ ਵੀ ਜ਼ਰੂਰ ਕਰੋ, ਚਾਹੇ ਜਿੰਨਾ ਵੀ ਤਿਲ ਫੁੱਲ। ਅਸੀਂ ਇਹਨਾਂ ਦਾ ਕੋਈ ਗੂਗਲ ਪੇ, ਫੋਨ ਪੇ, ਇਹਨਾਂ ਦਾ ਅਕਾਊਂਟ ਨੰਬਰ ਤੇ ਇਹਨਾਂ ਦਾ ਐਡਰੈਸ ਵੀ ਅਸੀਂ ਇਸ ਵੀਡੀਓ ਦੇ ਵਿੱਚ ਮੈਂਸ਼ਨ ਜ਼ਰੂਰ ਕਰ ਦਾਂਗੇ, ਤਾਂ ਕਿ ਇਸ ਜਗ੍ਹਾ ਤੇ ਪਹੁੰਚ ਕੇ ਜਾਂ ਤੁਸੀਂ ਆਪਦਾ ਕੋਈ ਵੀ ਕਿਸੇ ਵੀ ਤਰੀਕੇ ਇਹਨਾਂ ਦੀ ਮਦਦ ਕਰੋ। ਮੈਂ ਤਾਂ ਇਹ ਕਹਿਣਾ ਚਾਹੇ ਪੰਜ ਰੁਪਏ, ਦਸ ਰੁਪਏ, ਪੰਜਾਹ ਰੁਪਏ, ਜਿੰਨਾ ਵੀ ਹੋ ਸਕਦਾ ਇਸ ਵੀਡੀਓ ਨੂੰ ਵੇਖ ਕੇ ਤੇ ਇਸ ਪਰਿਵਾਰ ਨੂੰ ਤੁਸੀਂ ਵੱਧ ਤੋਂ ਵੱਧ ਸਹਿਯੋਗ ਜ਼ਰੂਰ ਕਰੋ, ਤਾਂ ਜੋ ਇਹਨਾਂ ਦਾ ਪਰਿਵਾਰ ਦਾ ਜਿਹੜਾ ਗੁਜ਼ਾਰਾ ਚੱਲ ਸਕੇ ਤੇ ਨਾਲ ਹੀ ਇਹਨਾਂ ਦਾ ਜਿਹੜਾ ਘਰ ਹੈ, ਘਰ ਬਣ ਸਕੇ ਤੇ ਨਾਲ ਇਹਨਾਂ ਦਾ ਪਰਿਵਾਰ ਦੇ ਵਿੱਚ ਜਿੰਨੇ ਵੀ ਮੈਂਬਰ ਹੈ ਅੱਜ ਬਿਮਾਰ ਨੇ, ਉਹ ਠੀਕ ਠੀਕ ਹੋ ਸਕਣ, ਉਹਨਾਂ ਦਾ ਇਲਾਜ ਹੋ ਸਕੇ। ਇਹਦੇ ਨਾਲ ਹੀ ਸਾਡੇ ਨਾਲ ਬਣੇ ਰਹੋ। ਅਗਲੀ ਵੀਡੀਓ, ਅਗਲੀ ਕਿਸੇ ਅਪਡੇਟ ਦੇ ਨਾਲ ਦੁਬਾਰਾ ਫਿਰ ਹਾਜ਼ਰ ਹੋਵਾਂਗੇ। ਕੈਮਰਾਮੈਨ ਪ੍ਰਕਾਸ਼ ਦੇ ਨਾਲ ਸੁਖਵਿੰਦਰ ਨਿੱਕੂ, NTV Punjabi, ਸਰਦੂਲਗੜ੍ਹ।